ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹ ਭਗਵੰਤ ਸਿੰਘ ਸਰਦਾਰ CM ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵਾਰਡ ਵਾਰਡ, ਪਿੰਡ ਪਿੰਡ ਵਿੱਚ ਕੈਂਪ ਲਾ ਰਹੇ ਹਾਂ। ਅਸੀਂ ਇਹ ਕੋਹੜ ਨੂੰ ਹੁਣ ਵੱਢਣਾ ਵਾ। ਅਸੀਂ ਨਿਸ਼ਚੈ ਕਰ ਲਿਆ, ਅਸੀਂ ਪ੍ਰਣ ਕਰ ਲਿਆ, ਅਸੀਂ ਕੋਹੜ ਨੂੰ ਜੜ੍ਹੋਂ ਵੱਢ ਕੇ ਹਟਾਂਗੇ ਔਰ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ ਇਸ ਕੰਮ ਲਈ ਪੱਬਾਂ ਭਾਰ ਆ ਜੀ।
ਜੀ, ਨਸ਼ਾ ਮੁਕਤੀ ਵਾਸਤੇ ਜਾਂਦੇ ਹਾਂ, ਘਰ ਘਰ ਜਾਂਦੇ ਹਾਂ, ਕੈਂਪ ਵੀ ਲਾਉਂਦੇ ਹਾਂ। ਸਾਨੂੰ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ, ਬਹੁਤ ਅੱਛਾ ਮਿਲ ਰਿਹਾ। ਕੱਲ੍ਹ ਵੀ ਸਾਡੇ ਕੋਲ ਇੱਕ ਜੈਂਟਸ ਆਇਆ ਵੀ ਮੇਰੇ ਬੱਚੇ ਨੂੰ ਅਸੀਂ ਨਸ਼ਾ ਛੁਡਾਉਣਾ ਹੈ।
ਚਲਾਇਆ, ਬਹੁਤ ਵਧੀਆ ਮੁਹਿੰਮ ਹੈ ਜੀ। ਸਭ ਤੋਂ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਜਿਹੜਾ ਨਸ਼ਾ ਵੇਚੂਗਾ, ਉਹਦੇ 'ਤੇ ਪੀਲਾ ਪੰਜਾ ਚਲਾ ਕੇ ਉਹਦਾ ਘਰ ਢਾਇਆ ਜਾਊਗਾ। ਵਿਕੂਗਾ ਹੀ ਨਹੀਂ ਤੇ ਆਪਣੇ ਆਪ ਹੀ ਛੱਡਿਆ ਜਾਊਗਾ। ਸਭ ਤੋਂ ਵੱਡਾ ਕੰਮ ਤਾਂ ਸਰਕਾਰ ਦਾ ਇਹ ਬਹੁਤ ਵਧੀਆ ਕੰਮ ਕੀਤਾ ਗਿਆ।
Ground 24 news channel ਤੇ ਮੈਂ ਤੁਹਾਡਾ ਆਪਣਾ ਰਾਜ ਗਾਲਬ। ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਜੋ ਕਹਿਰ ਹੈਗਾ, ਉਸ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ। ਉਸ ਸੰਬੰਧੀ ਅਸੀਂ ਹਲਕਾ ਜਗਰਾਉਂ ਦੇ ਵਿੱਚ ਹੈਗੇ ਹਾਂ। ਸਾਡੇ ਨਾਲ ਜੋ ਪਿੱਛੇ ਤੁਸੀਂ ਨੁਮਾਇੰਦੇ ਦੇਖ ਸਕਦੇ ਆ, ਇਸ ਦੇ ਵਿੱਚ ਜੋ ਸ਼ਹਿਰੀ ਪ੍ਰਧਾਨ ਹੈ ਗੁਰਪ੍ਰੀਤ ਸਿੰਘ ਨੋਨੀ ਤੇ ਬਲਾਕ ਪ੍ਰਧਾਨ ਸੁਭਾਸ਼ ਜੀ ਬੈਠੇ ਹੈਗੇ ਆ, ਹੋਰ ਵੀ ਆਪਣੇ ਨਾਲ ਮੈਂਬਰ ਸਾਹਿਬਾਨ ਹੈਗੇ। ਆਪਾਂ ਗੱਲਬਾਤ ਕਰਾਂਗੇ ਵੀ ਜੋ ਨਸ਼ਿਆਂ ਸੰਬੰਧੀ ਜੋ ਮੁਹਿੰਮ ਚੱਲਦੀ ਪਈ ਆ, ਅਲੱਗ-ਅਲੱਗ ਸ਼ਹਿਰ ਦੇ ਜੋ ਵਾਰਡ ਹੈਗੇ ਆ, ਉਸ ਵਿੱਚ ਮੈਡਮ ਸਰਬਜੀਤ ਕੌਰ ਮਾਣੂਕੇ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਜੋ ਪ੍ਰੇਰਿਤ ਕੀਤਾ ਜਾ ਰਿਹਾ ਤੇ ਕਹਿ ਸਕਦੇ ਹਾਂ ਵੀ ਜੋ ਲੋਕ ਹੈਗੇ ਆ ਜਗਰਾਉਂ ਦੇ ਜੋ ਉਹਨਾਂ ਨਾਲ ਸਿੱਧਾ ਰਾਬਤਾ ਕਰਕੇ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਾਡਾ ਸਹਿਯੋਗ ਕਰੋ। ਉਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ ਨਾਲ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰਾ ਆਮ ਆਦਮੀ ਪਾਰਟੀ ਵਿੱਚ ਸ਼ਹਿਰੀ ਪ੍ਰਧਾਨ, ਬਲਾਕ ਪ੍ਰਧਾਨ ਆ ਜੀ ਮੈਂ। ਤੇ ਸਾਡੀ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹ ਭਗਵੰਤ ਸਿੰਘ ਸਰਦਾਰ CM ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵਾਰਡ ਵਾਰਡ, ਪਿੰਡ ਪਿੰਡ ਵਿੱਚ ਕੈਂਪ ਲਾ ਰਹੇ ਹਾਂ। ਅੱਜ ਸਾਡਾ ਵਾਰਡ ਦੇ ਵਿੱਚ ਕੈਂਪ ਆ ਜੀ। ਉਸ ਕੈਂਪ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਤੋਂ ਪਤਾ ਲੱਗਦਾ ਵਾ ਕਿ ਲੋਕੀ ਹੁਣ ਪੱਬਾਂ ਭਾਰ ਹੈ ਨਸ਼ਾ ਖਤਮ ਕਰਨ ਲਈ। ਨਸ਼ਾ ਇੱਕ ਇਹ ਉਹ ਕੋਹੜ ਆ ਜੋ ਸਾਨੂੰ ਪਿਛਲੀਆਂ ਸਰਕਾਰਾਂ ਨੇ, ਮਤਲਬ ਇਹ ਸਾਡੇ ਲਈ ਇੱਕ 84 ਜਾਂ 47 ਤੋਂ ਘੱਟ ਨਹੀਂ ਹੈ। ਇਹ ਸਾਡੇ ਲਈ ਜਿਹੜਾ ਇਹ ਸਾਡੇ ਲਈ ਕੋਹੜ ਆ, ਇਹ ਅਸੀਂ ਇਹ ਕੋਹੜ ਨੂੰ ਹੁਣ ਵੱਢਣਾ ਵਾ। ਅਸੀਂ ਨਿਸ਼ਚੈ ਕਰ ਲਿਆ, ਅਸੀਂ ਪ੍ਰਣ ਕਰ ਲਿਆ, ਅਸੀਂ ਕੋਹੜ ਨੂੰ ਜੜ੍ਹੋਂ ਵੱਢ ਕੇ ਹਟਾਂਗੇ ਔਰ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ ਇਸ ਕੰਮ ਲਈ ਪੱਬਾਂ ਭਾਰ ਆ ਜੀ।
ਜੀ, ਤੇ ਪ੍ਰਧਾਨ ਜੀ, ਇਸ ਤਰ੍ਹਾਂ ਹੈਗਾ, ਜਗਰਾਉਂ ਦੇ ਵਿੱਚ ਦੇਖੋ 31 ਮਈ ਲਾਸਟ ਟਾਈਮ ਸੀਗਾ, ਪੂਰੇ ਪੰਜਾਬ ਦੇ ਵਿੱਚ ਵੀ ਨਸ਼ਾ ਖਤਮ ਕਰਤਾ ਗਿਆ। ਤੁਹਾਨੂੰ ਕੀ ਲੱਗਦਾ ਵੀ ਜਗਰਾਉਂ ਦੇ ਵਿੱਚ ਨਸ਼ਾ ਖਤਮ ਹੋ ਗਿਆ ਜੀ?
ਅਸੀਂ ਪਿਛਲੇ 2-3 ਦਿਨਾਂ ਤੋਂ ਨੋਟ ਕੀਤਾ, ਸਾਡੇ ਕੋਲੇ ਪੰਜ ਚਾਰ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰਾਂ ਦੇ ਵਿੱਚੋਂ ਇਹੋ ਜਿਹੇ ਪਰਿਵਾਰਾਂ ਦੇ ਫੋਨ ਆਏ ਆ ਉਹ ਆਪ ਕਹਿ ਰਹੇ ਕਿ ਸਾਡੇ ਬੱਚੇ ਨੂੰ, ਮਤਲਬ ਸਾਡਾ ਬੱਚਾ ਆਪ ਕਹਿ ਰਿਹਾ ਬਈ ਕਿ ਅਸੀਂ ਨਸ਼ਾ ਛੱਡਣਾ ਵਾ ਔਰ ਅਸੀਂ ਬੱਚੇ ਨੂੰ ਕੈਂਪ ਦੇ ਵਿੱਚ ਦਾਖਲ ਕਰਾਉਣਾ ਵਾ ਜਿੱਥੇ ਨਸ਼ਾ ਛੱਡ ਸਕਣ। ਡੀ ਐਡਿਕਸ਼ਨ ਸੈਂਟਰ ਦੇ ਵਿੱਚ ਅਸੀਂ ਬੱਚੇ ਭਰਤੀ ਕਰਾ ਰਹੇ ਹਾਂ। ਹੋਰ ਵੀ ਸਾਨੂੰ ਜਿਹੜੇ ਇਸ ਤਰ੍ਹਾਂ ਦੇ ਹੋਣਗੇ, ਮਾਹੌਲ ਹੋਊਗਾ, ਔਰ ਅਸੀਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਪਤਾ ਕਰਦੇ ਹਾਂ। ਅੱਗੇ ਨਾਲੋਂ ਕਾਫੀ ਹੱਦ ਤੱਕ ਸੁਧਾਰ ਹੋਇਆ ਜੀ ਇਸ ਚੀਜ਼ ਦਾ ਔਰ ਲੋਕਾਂ ਨੂੰ ਜਾਗਰੂਕ ਕੀਤਾ ਵਾ। ਲੋਕ ਜਾਗਰੂਕ ਹੋਏ ਵੀ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਇਹ ਨਸ਼ਾ ਸਾਡੇ ਲਈ, ਸਾਡੇ ਪਰਿਵਾਰ ਲਈ ਜਾਨਲੇਵਾ ਵਾ। ਔਰ ਇਹ ਨਸ਼ਾ ਦੇ ਵਿੱਚ ਲੋਕਾਂ ਦੇ, ਮੈਂ ਕਹਿੰਦਾ ਕੋਈ ਪਰਿਵਾਰ ਬਚਿਆ ਹੀ ਨਹੀਂ ਗਲੀ ਮੁਹੱਲੇ 'ਚ ਜਿੱਥੇ ਝਪਟ ਮਾਰ ਨਹੀਂ ਹੋਈ, ਕਿਉਂਕਿ ਇੱਕ ਬੱਚਾ ਜਦੋਂ ਉਹਦਾ ਸ਼ਿਕਾਰ ਹੁੰਦਾ ਵਾ, ਉਹ ਨਸ਼ੇ ਦੀ ਪੂਰਤੀ ਲਈ ਸਭ ਤੋਂ ਪਹਿਲਾਂ ਆਪਣੇ ਮਾਂ ਪਿਓ ਦੇ, ਮਤਲਬ ਜਿਵੇਂ ਕਹਿੰਦੇ ਕੁੱਟਮਾਰ ਤੱਕ ਕਰਦਾ ਵਾ, ਪੈਸੇ ਖੋਹਦਾ ਵਾ, ਅਖੀਰ ਜਦੋਂ ਹੱਥ ਨਹੀਂ ਪੈਂਦਾ ਘਰ ਦੇ ਭਾਂਡੇ ਤੱਕ ਵੇਚਦਾ ਵਾ। ਜਦੋਂ ਪਰਿਵਾਰ ਸਾਰਾ ਖਾਲੀ ਹੋ ਜਾਂਦਾ, ਘਰ ਖਾਲੀ ਹੋ ਜਾਂਦਾ, ਫਿਰ ਲੋਕਾਂ ਦੇ ਵਿੱਚ ਝਪਟ ਮਾਰ ਸ਼ੁਰੂ ਕਰਦਾ ਵਾ। ਮੈਨੂੰ ਲੱਗਦਾ ਨਹੀਂ ਕੋਈ ਝਪਟ ਮਾਰ ਤੋਂ ਬਚਿਆ ਹੋਊਗਾ। ਇਹ ਝਪਟ ਮਾਰ ਪਿਛਲੇ 8-10 ਸਾਲਾਂ ਤੋਂ ਪਿਛਲੀ ਸਰਕਾਰਾਂ ਤੋਂ ਚੱਲਦੀ ਆਉਂਦੀ ਪਈ ਆ। ਇਹਦੇ ਵਿੱਚ ਸੁਧਾਰ ਹੋਇਆ ਵਾ। ਪੁਲਿਸ ਪ੍ਰਸ਼ਾਸਨ ਦੱਸ ਰਹੀ ਆ ਕਿ ਕੇਸਾਂ ਦੇ ਵਿੱਚ ਬਹੁਤ ਕਮੀ ਆਈ ਆ ਝਪਟ ਮਾਰ। ਉਹ ਜਿਹੜੇ ਬੱਚੇ ਆ ਉਹ ਅਸੀਂ ਭਰਤੀ ਕਰਾ ਰਹੇ ਹਾਂ, ਇਸ ਨਾਲ ਬਹੁਤ ਠੱਲ ਪਈ ਆ ਜੀ।
ਚਲੋ ਪ੍ਰਧਾਨ ਜੀ, ਮੈਂ ਗੱਲਬਾਤ ਜਾਰੀ ਹੈਗੀ।
ਬਹੁਤ ਜ਼ਿਆਦਾ ਠੱਲ ਪਈ ਹੋਈ ਹੈ ਜੀ ਨਸ਼ੇ ਨੂੰ।
ਅੱਛਾ ਜੀ।
ਮਤਲਬ 75% ਤੋਂ ਪਲੱਸ ਨਸ਼ਾ ਘਟ ਚੁੱਕਿਆ।
ਕਹਿ ਰਹੇ ਵੀ ਆਮ ਆਦਮੀ ਪਾਰਟੀ?
ਨਹੀਂ ਜੀ ਨਹੀਂ, ਇੱਦਾਂ ਨਹੀਂ ਹੈਗਾ ਜੀ। ਜਾ ਕੇ ਪੜਤਾਲ ਵੀ ਕਰ ਸਕਦੇ, ਪਰ ਇੱਦਾਂ ਨਹੀਂ ਹੈਗਾ, ਬਹੁਤ ਜ਼ਿਆਦਾ ਹੋ ਰਿਹਾ ਵਾ।
ਅੱਛਾ ਜੀ।
ਹਰ ਘਰ ਦੇ ਵਿੱਚੋਂ ਲੋਕ ਕਹਿ ਰਹੇ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ, ਸਹਿਯੋਗ ਬਹੁਤ ਮਿਲ ਰਿਹਾ ਵਾ।
ਠੀਕ ਹੈ। ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜੀ।
ਅਤੇ ਜਿਹੜੇ ਹੈਗੇ ਆ ਘਰਾਂ ਤੋਂ ਲੋਕ ਬਹੁਤ ਸਪੋਰਟ ਕਰ ਰਹੇ ਆ, ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ। ਕਈਆਂ ਨੇ ਆਪ ਸਾਡੇ ਕੋਲੇ ਆ ਕੇ ਕਿਹਾ ਵੀ ਬੱਚੇ ਦਾਖਲ ਕਰਾਓ, ਅਤੇ ਅਸੀਂ ਦੋ ਬੱਚੇ ਦਾਖਲ ਵੀ ਕਰਾਏ ਆ ਅਤੇ ਉਹ ਨਸ਼ਾ ਛੱਡ ਕੇ ਅਤੇ ਘਰੇ ਆ ਗਏ ਆ। ਇਉਂ ਪੂਰੇ ਜਾਣੀ ਪਿੰਡਾਂ 'ਚੋਂ ਪੰਚਾਇਤਾਂ ਦਾ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਜੀ।
ਠੀਕ ਹੈ।
ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ। ਅਸੀਂ ਰੋਜ਼ ਡੇਲੀ ਨਸ਼ਾ ਮੁਕਤੀ ਵਾਸਤੇ ਜਾਂਦੇ ਹਾਂ, ਘਰ ਘਰ ਜਾਂਦੇ ਹਾਂ, ਕੈਂਪ ਵੀ ਲਾਉਂਦੇ ਹਾਂ। ਸਾਨੂੰ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ, ਬਹੁਤ ਅੱਛਾ ਮਿਲ ਰਿਹਾ। ਕੱਲ੍ਹ ਵੀ ਸਾਡੇ ਕੋਲ ਇੱਕ ਜੈਂਟਸ ਆਇਆ ਵੀ ਮੇਰੇ ਬੱਚੇ ਨੂੰ ਅਸੀਂ ਨਸ਼ਾ ਛੁਡਾਉਣਾ ਹੈ। ਅਸੀਂ ਉਹਨਾਂ ਨੂੰ ਅੱਜ 100% ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ 'ਚ ਛੱਡ ਕੇ ਆਵਾਂਗੇ ਅਤੇ ਉਹਨਾਂ ਨੂੰ ਇਲਾਜ, ਜੋ ਵੀ ਇਲਾਜ, ਉਹ ਸਾਰਾ ਖਰਚਾ ਗੌਰਮੈਂਟ ਕਰਦੀ। ਸਾਡੇ CM ਸਾਹਿਬ ਕਰ ਰਹੇ ਨੇ ਖਰਚਾ। CM ਸਾਹਿਬ ਦਾ ਆਰਡਰ ਹੈ ਵੀ ਜੋ ਵੀ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੋਵੇ, ਉਹ ਖਰਚਾ ਸਾਰਾ ਗੌਰਮੈਂਟ ਕਰੂਗੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਦੇਵ ਕੁਮਾਰ ਹੈ ਜੀ।
ਜੀ, ਆਮ ਆਦਮੀ ਸਪੋਰਟਰ ਹੈ?
ਹਾਂਜੀ, ਆਮ ਆਦਮੀ ਸਪੋਰਟਰ ਹੈ ਜਗਰਾਉਂ ਤੋਂ।
ਅੱਜ?
ਹਾਂਜੀ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਚਲਾਇਆ, ਬਹੁਤ ਵਧੀਆ ਮੁਹਿੰਮ ਹੈ ਸਭ ਤੋਂ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਜਿਹੜਾ ਨਸ਼ਾ ਵੇਚੂਗਾ ਉਹਦੇ 'ਤੇ ਪੀਲਾ ਪੰਜਾ ਚਲਾ ਕੇ ਉਹਦਾ ਘਰ ਢਾਇਆ ਜਾਊਗਾ।
ਜੀ।
ਜੇ ਨਸ਼ਾ ਵਿਕੂਗਾ ਹੀ ਨਹੀਂ ਤੇ ਆਪਣੇ ਆਪ ਹੀ ਛੱਡਿਆ ਜਾਊਗਾ। ਸਭ ਤੋਂ ਵੱਡਾ ਕੰਮ ਤਾਂ ਸਰਕਾਰ ਦਾ ਇਹ ਬਹੁਤ ਵਧੀਆ ਕੰਮ ਕੀਤਾ ਗਿਆ ਵਾ। ਇਹ ਬੱਚਿਆਂ ਨੂੰ ਜਦੋਂ ਨਸ਼ਾ ਹੀ ਨਹੀਂ ਮਿਲੂ ਤਾਂ ਨਸ਼ਾ ਕਰਨਗੇ ਕਿੱਦਾਂ?
ਠੀਕ ਹੈ।
ਹਾਂਜੀ, ਬਾਕੀ ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਆ, ਉਹਦੇ ਲਈ ਵੀ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਆ। ਨਸ਼ਾ ਛੁਡਾਊ ਕੇਂਦਰ 'ਤੇ ਜਾਓ, ਨਸ਼ਾ ਛੁਡਾਓ। ਬਾਕੀ ਸਾਡੇ ਸ਼ਹਿਰ ਦੇ ਵਿੱਚ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਦੇਖੋ, ਤੁਸੀਂ ਜਿਵੇਂ ਕਿਹਾ ਹੈਗਾ ਵੀ ਪੀਲਾ ਪੰਜਾ ਜੋ ਚੱਲਦਾ ਹੈਗਾ ਤੇ ਘਾਟਾ ਆ ਜਾਂਦਾ।
ਹਾਂਜੀ। ਹਾਂਜੀ।
ਕਿਵੇਂ ਲੱਗਦਾ ਹੈਗਾ ਜੇ ਪਰਿਵਾਰ ਦੇ ਵਿੱਚ ਇਹ ਤਿੰਨ ਚਾਰ ਮੈਂਬਰ ਹੈਗੇ ਆ, ਉਹਦੇ ਵਿੱਚ ਬਜ਼ੁਰਗ ਮਾਂ ਵੀ ਹੋ ਸਕਦੀ ਆ, ਬਜ਼ੁਰਗ ਪਿਤਾ ਵੀ ਹੋ ਸਕਦਾ ਹਨਾ, ਉਹਦਾ ਭਰਾ ਵੀ ਹੋ ਸਕਦਾ ਹੈਗਾ।
ਹਾਂਜੀ, ਹਾਂਜੀ। ਹਾਂਜੀ। ਹਾਂਜੀ ਹਾਂਜੀ
ਤੇ ਹੋਰ ਵੀ ਪਰਿਵਾਰਕ ਮੈਂਬਰ ਹੁੰਦੇ, ਘਰ ਢਾਹਣ ਦੇ ਨਾਲ ਆਪਾਂ ਲੱਗਦਾ ਨਹੀਂ ਵੀ ਉਹ ਰਹਿਣਗੇ ਕਿੱਥੇ ਬਾਅਦ ਦੇ ਵਿੱਚ ਹੀ?
ਉਹ ਇੱਦਾਂ ਹੈ ਜੀ, ਜਦੋਂ ਨਸ਼ਾ ਵੇਚਦੇ ਆ ਉਦੋਂ ਵੀ ਤਾਂ ਮਾਂ ਪਿਓ ਨੂੰ ਪਤਾ ਨਾ ਜੀ, ਬਜ਼ੁਰਗਾਂ ਨੂੰ, ਵੀ ਸਾਡਾ ਬੱਚਾ ਨਸ਼ਾ ਵੇਚਦਾ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕਹਿ
ਨਹੀਂ, ਚੋਰੀ ਛਿਪੇ ਕੋਈ ਨਹੀਂ ਵੇਚ ਸਕਦਾ ਜੀ। ਜਦੋਂ ਘਰੇ ਪੈਸਾ ਆਉਂਦਾ, ਪਤਾ ਨਹੀਂ ਲੱਗਦਾ ਪੈਸਾ ਕਿੱਥੋਂ ਆਉਂਦਾ। ਮਿਹਨਤ ਮਜ਼ਦੂਰੀ ਨਾਲ ਤਾਂ ਇੰਨਾ ਪੈਸਾ ਆ ਨਹੀਂ ਸਕਦਾ। ਹਾਂਜੀ, ਅਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹਾਂ।
ਰੋਕਦੇ ਆ ਨਾ।
ਹਾਂ, ਉਦੋਂ ਕਿਉਂ ਨਹੀਂ ਰੋਕਦੇ?
ਉਦੋਂ ਨਹੀਂ।
ਜਦੋਂ ਹੁਣ ਪੰਜਾ ਨਜ਼ਰ ਆਉਂਦਾ ਤੇ ਉਦੋਂ ਹੁਣ ਰੋਕਦੇ ਆ। ਇਹ ਨਹੀਂ, ਇੱਦਾਂ ਨਹੀਂ ਠੀਕ ਹੈਗਾ। ਇਹ ਮਾਂ ਪਿਓ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ।
ਦੇਣਾ ਚਾਹੀਦਾ।
ਹਾਂਜੀ।
ਲਾਸਟ ਵਿੱਚ ਨੋਨੀ ਜੀ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਮੇਰੇ ਕੋਲ ਲਾਸਟ ਟਾਈਮ ਕੇਸ ਆਇਆ ਸੀ ਇੱਕ ਕਿ ਸਾਡੇ ਬੱਚੇ ਨੂੰ ਪੁਲਿਸ ਨੇ ਨਜਾਇਜ਼ ਚੱਕ ਲਿਆ ਜੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਪੁੱਛ ਲੈਂਦੇ ਹਾਂ ਬੱਚੇ ਨੂੰ ਕਿਵੇਂ ਚੱਕਿਆ। ਜਦੋਂ ਪਤਾ ਕੀਤਾ ਗਿਆ ਬੱਚੇ ਦਾ, ਭਾਈ ਕੀ ਕੇਸ ਆ, ਉਹ ਕਹਿੰਦੇ ਵੀ ਬੱਚਾ ਨਸ਼ਾ ਵੇਚਦਾ ਇਹਨਾਂ ਦਾ।
ਅੱਛਾ ਜੀ।
ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਆ? ਤੁਹਾਡੇ ਜਿਹੜੇ ਪਰਿਵਾਰ 'ਚ ਵੱਡੇ ਬਜ਼ੁਰਗ ਬੈਠੇ ਆ, ਉਹ ਤਾਂ ਘਰੇ ਮੰਜੇ 'ਤੇ ਪਏ ਆ, ਔਰ ਤੁਹਾਡੇ ਘਰੇ ਪੈਨਸ਼ਨ ਆਉਂਦੀ ਹੈ ਜਿਹੜੀ ਪੰਜਾਬ ਸਰਕਾਰ ਦੀ ਆਉਂਦੀ ਆ, ਜਾਂ ਮਤਲਬ ਉਹ ਜਿਹੜੀ ਲੇਡੀ ਸੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਔਰ ਤੁਹਾਡੇ ਘਰੇ ਮੋਟਰਸਾਈਕਲ ਦੋ ਖੜ੍ਹੇ ਆ, ਏਸੀ ਤੁਹਾਡੇ ਘਰੇ ਲੱਗਿਆ ਵਾ, ਲਗਜ਼ਰੀ ਲਾਈਫ ਜੀ ਰਹੇ ਹੋ, ਇਹ ਕਿੱਥੋਂ ਆ ਰਿਹਾ ਵਾ? ਉਹਨਾਂ ਦਾ ਸੱਚ ਸੀ ਜੀ, 20-22 ਸਾਲ, 23 ਸਾਲ ਦਾ ਬੱਚਾ ਉਹ ਨਸ਼ਾ ਵੇਚ ਰਿਹਾ ਸੀਗਾ। ਮਾਂ ਪਿਓ ਨੂੰ ਪਤਾ ਇੱਕ 20-22 ਸਾਲ ਦਾ ਸਾਡਾ ਵਿਹਲਾ ਬੱਚਾ ਵਾ, ਜਿਹਨੂੰ ਕੰਮ ਹੀ ਕੋਈ ਨਹੀਂਗਾ, ਉਹ ਸ਼ਾਮ ਨੂੰ ਕਿੱਥੋਂ ਲਿਆ ਰਿਹਾ ਏਸੀ ਜੀ, ਕਿੱਥੋਂ ਮੋਟਰਸਾਈਕਲ ਤੇ ਤੇਲ ਪਵਾ ਰਿਹਾ ਵਾ? ਇਹ ਤਾਂ ਮਾਂ ਪਿਓ ਨੂੰ ਪਹਿਲਾਂ ਪਤਾ ਲੱਗ ਜਾਂਦਾ ਸਾਡਾ ਬੱਚਾ ਨਸ਼ਾ ਵੇਚਦਾ ਵਾ। ਉਹ ਤਾਂ ਮਾਂ ਪਿਓ ਓਨਾ ਟਾਈਮ ਬੱਚੇ ਨਾਲ ਸਹਿਮਤ ਰਹਿੰਦੇ ਆ ਜਿੰਨਾ ਟਾਈਮ ਪੈਸਾ ਘਰੇ ਆਉਂਦਾ ਵਾ। ਜਦੋਂ ਬੱਚਾ ਫੜਿਆ ਜਾਂਦਾ, ਫਿਰ ਉਹੀ ਮਾਂ ਪਿਓ ਵਿਚਾਰੇ ਬਣ ਜਾਂਦੇ ਆ ਜੀ। ਸਮਾਜ ਦੇ ਵਿੱਚ ਦੇਖੋ, ਉਸ ਬੱਚੇ ਨੇ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਨੂੰ ਉਜਾੜਤਾ। ਹੋ ਸਕਦਾ ਉਹਦੇ ਹੱਥੋਂ ਕੋਈ ਨਾ ਕੋਈ ਬੱਚਾ ਓਵਰਡੋਜ਼ ਲੈਣ ਨਾਲ ਮਰ ਵੀ ਗਿਆ ਹੋਵੇ ਜੀ। ਅੱਜ ਜਦੋਂ ਉਹਨਾਂ 'ਤੇ ਪਈ ਆ, ਉਹ ਵਿਚਾਰੇ ਬਣ ਗਏ ਜੀ। ਇਸ ਕਰਕੇ ਪੀਲਾ ਪੰਜਾ ਜੋ ਸਰਕਾਰ ਚਲਾ ਰਹੀ ਹੈ, ਇਹ 100% ਸਹੀ ਕਦਮ ਆ ਜੀ। ਅਸੀਂ ਇਹ 'ਤੇ ਪੂਰੀ ਮਤਲਬ ਮੋਹਰ ਲਾਉਂਦੇ ਆ ਜੀ। ਇਹ ਅੱਗੇ ਤੋਂ ਵੀ ਐਂ ਜਾਰੀ ਰਹਿਣਾ ਚਾਹੀਦਾ।
ਠੀਕ ਹੈ। ਹਾਂਜੀ ਵੀ ਬਾਈ ਜੀ, ਕੀ ਨਾਮ ਆ ਤੁਹਾਡਾ? ਥੋੜ੍ਹਾ ਜਿਹਾ।
ਹਾਂਜੀ, ਪ੍ਰੀਤਮ ਸਿੰਘ ਜੀ, ਮੈਂ ਸਪੋਰਟਰ ਹਾਂ ਜੀ ਇਹਨਾਂ ਪਾਰਟੀ ਦਾ। ਬਹੁਤ ਵਧੀਆ ਜੀ, ਜੋ ਸਰਕਾਰ ਜੋ ਕਦਮ ਚੱਕ ਰਹੀ ਹੈ ਇਹ ਨਸ਼ੇ ਵਿਰੁੱਧ, ਬਹੁਤ ਵਧੀਆ ਗੱਲ ਹੈ ਜੀ। ਬੱਚਿਆਂ ਨੂੰ ਨਵੀਂ ਸੇਧ ਮਿਲ ਰਹੀ ਹੈ ਇਹਦੇ ਨਾਲ, ਅਤੇ ਬਹੁਤ ਪਰਿਵਾਰ ਇਸ ਗੱਲ ਤੋਂ ਖੁਸ਼ ਵੀ ਆ ਵੀ ਸਾਡੇ ਬੱਚੇ ਸਿੱਧੇ ਰਸਤੇ ਪੈ ਰਹੇ ਆ।
ਅੱਛਾ, ਚਲੋ ਚਲੋ ਚਲੋ, ਆਪਾਂ ਗੱਲਬਾਤ ਕੀਤੀ ਹੈਗੀ ਜਗਰਾਉਂ ਹਲਕੇ ਦੇ ਵਿੱਚ ਮੈਂਬਰ ਜੋ ਆਮ ਆਦਮੀ ਪਾਰਟੀ ਦੇ ਕਹਿ ਸਕਦੇ ਵਲੰਟੀਅਰ ਅਤੇ ਉਹਨਾਂ ਦੇ ਅਹੁਦੇਦਾਰਾਂ ਨਾਲ, ਜੋ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲਦੀ ਪਈ ਆ, ਜੋ ਨੁਮਾਇੰਦਿਆਂ ਨੇ ਦੱਸਿਆ ਹੈਗਾ ਵੀ ਲੋਕਾਂ ਨੂੰ ਸਿੱਧਾ ਰਾਬਤਾ ਸਰਕਾਰ ਨਾਲ ਵੀ ਕਰਨਾ ਚਾਹੀਦਾ ਹੈਗਾ ਅਤੇ ਪੁਲਿਸ ਨਾਲ ਵੀ ਕਰਨਾ ਚਾਹੀਦਾ ਹੈਗਾ। ਤਾਂ ਪੂਰਨ ਜੇ ਤੁਸੀਂ ਸਹਿਯੋਗ ਦੇਵੋਗੇ ਤੇ ਉਸ ਨਾਲ ਪੰਜਾਬ ਨਸ਼ਾ ਮੁਕਤ ਜ਼ਰੂਰ ਹੋਵੇਗਾ। ਤੁਸੀਂ ਵੇਖਦੇ ਰਹੋ Regular Ground 24 news channel. ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।